pahalgam ਦੇ ਵਿੱਚ ਹਮਲਾ ਕਰਕੇ ਮਾਸੂਮਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਦਹਿਸ਼ਤਗਰਦਾਂ ਨੇ ਆਪਣਾ ਉਹ ਕੰਮ ਕਰ ਦਿੱਤਾ ਜੋ ਇਨਸਾਨੀਅਤ ਦੇ ਖਿਲਾਫ ਸੀ। ਤੁਹਾਡੇ ਜ਼ਿਹਨ ਵਿੱਚ ਆ ਰਿਹਾ ਹੋਵੇਗਾ ਕਿ ਦਹਿਸ਼ਤਗਰਦਾਂ ਨੇ pahalgam ਦੇ ਵਿੱਚ ਘੁੰਮ ਰਹੇ ਜੋ ਮਾਸੂਮ ਲੋਕ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਤੇ ਉਹਨਾਂ ਨੇ ਆਪਣਾ ਕੰਮ ਖਤਮ ਕਰ ਲਿਆ, ਪਰ ਨਹੀਂ, ਉਹਨਾਂ ਦੀ ਬੰਦੂਕਾਂ ਤੋਂ ਚੱਲੀਆਂ ਗੋਲੀਆਂ ਨੇ ਸਿਰਫ ਜਾਨਾਂ ਹੀ ਨਹੀਂ ਲਈਆਂ, ਸਗੋਂ ਰਿਸ਼ਤਿਆਂ ਨੂੰ ਵੀ ਤੋੜ ਦਿੱਤਾ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਕਾਰਨ ਇਹ ਹੈ ਕਿ pahalgam ਹਮਲੇ ਤੋਂ ਬਾਅਦ ਭਾਰਤ ਅਤੇ Pakistan ਦੇ ਵਿਚਾਲੇ ਦੂਰੀਆਂ ਵੱਧ ਗਈਆਂ, ਤਲਖੀਆਂ ਵੱਧ ਗਈਆਂ। ਦੋਹੇ ਮੁਲਕਾਂ ਦੀਆਂ ਸਰਕਾਰਾਂ, ਦੋਹੇ ਮੁਲਕਾਂ ਦੇ ਜਿਹੜੇ ਮੰਤਰੀ ਨੇ ਜਾਂ ਜੋ ਸੁਰੱਖਿਆ ਦੇ ਨਾਲ ਸੰਬੰਧਿਤ ਲੋਕ ਨੇ, ਸਾਰੇ ਹਿੱਕ ਠੋਕ ਕੇ ਇੱਕ ਦੂਜੇ ਨੂੰ ਜਵਾਬ ਦੇਣ ਦੀ ਗੱਲ ਕਹਿ ਰਹੇ ਨੇ। ਪਰ ਇਸ ਹੋ ਹੱਲੇ ਦੇ ਵਿੱਚ ਇੱਕ ਆਵਾਜ਼ ਹਮੇਸ਼ਾ ਲਈ ਦੱਬੀ ਜਾ ਰਹੀ ਹੈ, ਉਹ ਆਵਾਜ਼ ਹੈ ਮਮਤਾ ਦੀ। ਜੀ ਹਾਂ, ਅਸੀਂ ਇਹ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਅਟਾਰੀ ਸਰਹੱਦ ਤੇ ਰੋਜ਼ ਕੋਈ ਨਾ ਕੋਈ ਅਜਿਹੀ ਤਸਵੀਰ ਸਾਹਮਣੇ ਆ ਰਹੀ ਹੈ ਜੋ ਲੋਕਾਂ ਦਾ ਦਿਲ ਤੋੜ ਕੇ ਰੱਖ ਰਹੀ ਹੈ। ਤਾਜ਼ਾ ਤਸਵੀਰ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ, ਜਿੱਥੇ ਸਾਡੇ ਪੱਤਰਕਾਰ ਨੇ ਇਹ ਤਸਵੀਰਾਂ ਆਪਣੇ ਕੈਮਰੇ 'ਚ ਕੈਦ ਵੀ ਕੀਤੀਆਂ ਤੇ ਕੁਝ ਤਸਵੀਰਾਂ ਵੀ ਉਹਨਾਂ ਦੇ ਹੱਥ ਲੱਗੀਆਂ ਜੋ ਇਨਸਾਨੀਅਤ ਨੂੰ ਇੱਕ ਵਾਰ ਤਾਂ ਰੋਣ ਦੇ ਲਈ ਮਜਬੂਰ ਕਰ ਦੇਗੀ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਇੱਕ ਮਾਂ ਅਤੇ ਇੱਕ ਬੱਚੇ ਦੀ। ਇਸ ਤਸਵੀਰ ਦੇ ਵਿੱਚ ਇੱਕ 2 ਸਾਲ ਤੋਂ ਘੱਟ ਉਮਰ ਦੀ ਬੱਚੀ, ਉਸ ਦੀ ਮਾਂ ਜੋ Rajouri ਦੇ ਵਿੱਚ, JammuKashmir ਦੇ Rajouri ਦੇ ਵਿੱਚ ਰਹਿੰਦੀ ਸੀ, Pakistan ਦੀ ਰਹਿਣ ਵਾਲੀ ਸੀ। 5 ਸਾਲ ਪਹਿਲਾਂ ਵਿਆਹ ਹੋਇਆ ਸੀ ਭਾਰਤ ਦੇ ਵਿੱਚ। ਇਸ ਵਿਆਹ ਤੋਂ ਬਾਅਦ ਇਸ ਬੱਚੀ ਦਾ ਜਨਮ ਹੋਇਆ, ਪਰ ਇਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਦੋਹਾਂ ਸਰਕਾਰਾਂ ਦੀ ਆਪਸੀ ਝਗੜੇ ਤੋਂ ਬਾਅਦ ਮਾਂ ਅਤੇ ਬੱਚੀ ਵਿਛੜ ਜਾਣਗੇ, ਕਦੋਂ ਇਕੱਠੇ ਹੋਣਗੇ ਇਸ ਦਾ ਹਜੇ ਸਹੀ ਸਹੀ ਪਤਾ ਨਹੀਂ ਹੈ। ਪਰ ਇਹ ਤਸਵੀਰ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਮਮਤਾ ਨੂੰ ਪਿਆਰ ਕਰਨ ਵਾਲਿਆਂ ਦਾ ਦਿਲ ਜ਼ਰੂਰ ਤੋੜੇਗੀ। ਤੁਸੀਂ ਦੇਖੋ ਕਿਸ ਤਰ੍ਹਾਂ ਜਿਵੇਂ ਹੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੇ ਜੋ ਦੋਨਾਂ ਦੇਸ਼ਾਂ ਦੇ ਜੋ ਨਾਗਰਿਕ ਨੇ, ਉਹਨਾਂ ਦੇ ਮੁਲਕਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ 48 ਘੰਟੇ ਦੇ ਅੰਦਰ ਅੰਦਰ ਕਿਹਾ ਸੀ ਕਿ ਤੁਸੀਂ ਮੁਲਕ ਛੱਡ ਦਿਓ। ਇਸੇ ਦੇ ਤਹਿਤ ਇਹ ਔਰਤ ਕਿਉਂਕਿ ਭਾਰਤ ਦੇ ਵਿੱਚ ਵਿਆਹੀ ਹੋਈ ਸੀ, ਪਰ ਜੋ ਪਾਸਪੋਰਟ ਸੀ ਉਹ Pakistan ਦਾ ਸੀ, ਇਸ ਕਰਕੇ ਵਾਪਸ ਜਾਣਾ ਪਿਆ। ਪਰ ਜੋ ਬੱਚੀ ਹੈ, ਬੱਚੀ ਇੱਥੇ ਹੀ ਪੈਦਾ ਹੋਈ ਸੀ, ਉਮਰ 2 ਸਾਲ ਤੋਂ ਵੀ ਘੱਟ ਹੈ। ਆਪਣੀ ਮਾਂ ਨੂੰ ਆਪਣੇ ਤੋਂ ਦੂਰ ਜਾਂਦੀ ਦੇਖ ਬੱਚੀ ਦਾ ਰੋਣਾ ਨਹੀਂ ਰੁਕਿਆ ਤੇ ਮਾਂ ਦੇ ਉੱਪਰ ਕੀ ਬੀਤ ਰਹੀ ਹੋਏਗੀ, ਤੁਸੀਂ ਇਹ ਤਸਵੀਰ 'ਚ ਦੇਖ ਰਹੇ ਹੋ ਕਿ ਉਹ ਮੁੜ ਮੁੜ ਕੇ ਪਿੱਛੇ ਦੇਖ ਰਹੀ ਹੈ। ਇਹ ਤਸਵੀਰ ਦੇਖਣੀ ਲਾਜ਼ਮੀ ਇਸ ਕਰਕੇ ਹੈ ਕਿ ਨਫ਼ਰਤ ਕਿਸ ਤਰ੍ਹਾਂ ਇਨਸਾਨੀਅਤ ਦੇ ਲਈ ਖਤਰਾ ਪੈਦਾ ਹੋ ਸਕਦੀ ਹੈ, ਖਾਸ ਕਰਕੇ ਉਹ ਉਹਨਾਂ ਬੱਚਿਆਂ ਲਈ ਜਿਨ੍ਹਾਂ ਬੱਚਿਆਂ ਨੂੰ ਨਾ ਜੰਗ ਦਾ ਪਤਾ ਹੈ, ਨਾ ਦੋ ਦੇਸ਼ਾਂ ਦੀ ਦੁਸ਼ਮਣੀ ਦਾ ਪਤਾ ਹੈ, ਨਾ ਹੀ ਦਹਿਸ਼ਤਗਰਦੀ ਦਾ ਪਤਾ ਹੈ। ਤੁਸੀਂ ਇਹ ਤਸਵੀਰ ਦੇਖੋ, ਇਸ ਤੋਂ ਬਾਅਦ ਦੀ ਅਸੀਂ ਗੱਲ ਕਰਾਂਗੇ। ਤਸਵੀਰ ਹੈ ਇਸ ਸਮੇਂ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇਹ ਜੋ ਬੱਚੀ ਹੈ, 2 ਸਾਲ ਤੋਂ ਘੱਟ ਉਮਰ ਹੈ, ਇਸ ਦੀ ਮਾਂ ਜੋ ਤੁਸੀਂ ਦੇਖ ਰਹੇ ਹੋ ਕਿ ਕਾਲੇ ਕੱਪੜਿਆਂ ਦੇ ਵਿੱਚ ਅੱਗੇ ਹੈ, ਉਹ Pakistan ਜਾ ਰਹੀ ਹੈ, ਪਰ ਬੱਚੀ ਹਿੰਦੁਸਤਾਨ ਵਿੱਚ ਹੀ ਹੈ। ਜੋ ਸਰਹੱਦ ਦੇ ਉੱਪਰ ਜੋ ਇਸ ਸਮੇਂ ਤਣਾਅ ਹੈ, ਉਸ ਦਾ ਅਸਰ ਮਮਤਾ ਤੇ ਪਿਆ, ਬੱਚੇ ਤੇ ਪਿਆ। ਬੱਚੇ ਤੋਂ ਉਸ ਦੀ ਮਾਂ ਦੂਰ ਹੋ ਗਈ, ਕਦੋਂ ਵਾਪਸ ਆਏਗੀ ਪਤਾ ਨਹੀਂ। ਪਰ ਤੁਸੀਂ ਇਹ ਦੇਖ ਰਹੇ ਹੋ ਕਿ ਇਹ ਤਸਵੀਰ ਦੇ ਵਿੱਚ ਮਾਂ ਮੁੜ ਮੁੜ ਕੇ, ਰੁਕ ਰੁਕ ਕੇ ਆਪਣੇ ਬੱਚੇ ਨੂੰ ਦੇਖ ਰਹੀ ਹੈ ਤੇ ਬੱਚੀ ਰੋ ਰਹੀ ਹੈ, ਆਪਣੀ ਮਾਂ ਨੂੰ ਪੁਕਾਰ ਰਹੀ ਹੈ। ਪਰ ਦੋ ਸਰਕਾਰਾਂ ਦੇ ਫੈਸਲਿਆਂ ਦੇ ਅੱਗੇ ਆਮ ਇਨਸਾਨ ਦੀ ਸ਼ਾਇਦ ਨਹੀਂ ਚੱਲਦੀ। ਉਸ ਦੀ ਤਸਵੀਰ ਜਿਉਂਦੀ ਜਾਗਦੀ ਇਹ ਤਸਵੀਰ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਇਹ ਭਾਵੁਕ ਮਾਹੌਲ ਬਾਰਡਰ ਤੇ ਬਣਿਆ।
ਸਾਲ ਦੀ ਬੱਚੀ ਹੈ ਜਿਸ ਦਾ ਨਾਮ ਆਇਜ਼ਾ ਹੈ। JammuKashmir ਦੀ Rajouri ਦੀ ਰਹਿਣ ਵਾਲੀ ਆਇਜ਼ਾ ਤੋਂ ਉਸ ਦੀ ਮਾਂ ਨੂੰ ਦੂਰ ਕਰ ਦਿੱਤਾ ਗਿਆ, ਕਿਉਂਕਿ ਪਾਕਿਸਤਾਨੀ ਮੂਲ ਦੀ ਉਸ ਦੀ ਮਾਂ ਹੈ, ਉਸ ਨੂੰ ਵਾਪਸ ਜਾਣਾ ਪਿਆ। 5 ਸਾਲ ਪਹਿਲਾਂ 2020 ਦੇ ਵਿੱਚ ਵਿਆਹ ਹੋਇਆ ਸੀ ਆਇਜ਼ਾ ਦੀ, ਆਇਜ਼ਾ ਅੰਜਮ ਇਸ ਦਾ ਨਾਮ ਹੈ ਤੇ ਇਹਨਾਂ ਦਾ ਵਿਆਹ ਹੋਇਆ ਸੀ AtiAslam ਦੇ ਨਾਲ, ਤੇ ਪਰ ਇਹਨਾਂ ਨੂੰ ਹੁਣ ਵਾਪਸ ਪਰਤਣਾ ਪੈ ਰਿਹਾ Pakistan, ਕਿਉਂਕਿ ਸਰਕਾਰਾਂ ਨੇ ਫੈਸਲਾ ਕਰ ਲਿਆ ਹੈ ਕਿ ਜੋ ਜੋ ਨਾਗਰਿਕ ਨੇ ਵਾਪਸ ਜਾਣਗੇ। ਤਸਵੀਰ ਤੁਹਾਨੂੰ ਇੱਕ ਹੋਰ ਦਿਖਾਈਏ। ਇਸ ਤਸਵੀਰ ਦੇ ਵਿੱਚ, ਇਹ ਤਸਵੀਰ ਤੁਹਾਨੂੰ ਭਾਵੁਕ ਕਰ ਦੇਗੀ, ਕਿਉਂਕਿ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਛੋਟੀ ਬੱਚੀ ਹੈ ਤੇ ਇਸ ਬੁਰਕੇ ਦੇ ਵਿੱਚ ਖੜੀ ਔਰਤ ਦੇ ਨਾਲ ਖੜਾ ਉਸਦਾ ਪਤੀ ਹੈ, ਜਿਨ੍ਹਾਂ ਦੇ ਨਾਲ 5 ਸਾਲ ਪਹਿਲਾਂ ਵਿਆਹ ਹੋਇਆ ਸੀ। ਪਰ ਹੁਣ ਹਾਲਾਤ ਇਹ ਬਣੇ ਕਿ ਜਦੋਂ ਆਇਜ਼ਾ, 2 ਸਾਲ ਦੀ ਆਇਜ਼ਾ ਦੀ ਮਾਂ ਵਾਪਸ Pakistan ਜਾਣ ਲੱਗੀ ਤਾਂ ਬੱਚੀ ਨੇ ਉਸ ਨੂੰ ਜਾਣ ਨਹੀਂ ਦਿੱਤਾ। ਹਰ ਕੋਸ਼ਿਸ਼ ਕੀਤੀ ਇਸ ਨਿੱਕੀ ਬੱਚੀ ਨੇ ਉਸ ਨੂੰ ਰੋਕਣ ਦੀ, ਪਰ ਹਾਲਾਤ ਇਸ ਤਰ੍ਹਾਂ ਦੇ ਸੀ, ਸਰਕਾਰਾਂ ਦੇ ਫੈਸਲੇ ਇਸ ਤਰ੍ਹਾਂ ਦੇ ਨੇ ਕਿ ਇੱਕ ਮਾਂ ਨੂੰ ਆਪਣੀ ਬੱਚੀ ਨੂੰ ਛੱਡ ਕੇ ਜਾਣਾ ਪਿਆ। ਤੇ ਤਸਵੀਰ ਉਹਨਾਂ ਸਾਰੇ ਲੋਕ ਜੋ ਨਫ਼ਰਤ ਦੀ ਰਾਜਨੀਤੀ ਕਰਦੇ ਨੇ, ਜੋ ਲੋਕ ਇਨਸਾਨੀਅਤ ਨੂੰ ਪ੍ਰੇਮ ਕਰਦੇ ਨੇ, ਸਭ ਨੂੰ ਦੇਖਣ ਵਾਲੀ ਹੈ, ਕਿਉਂਕਿ ਇਹ ਤਸਵੀਰ ਦੱਸ ਰਹੀ ਹੈ ਕਿ ਜੰਗਾਂ ਅਤੇ ਝਗੜੇ ਕਿਸ ਤਰ੍ਹਾਂ ਮਾਸੂਮਾਂ ਨੂੰ ਵੱਖ ਕਰ ਸਕਦੇ ਨੇ, ਮਾਸੂਮਾਂ ਦੇ ਲਈ ਹਮੇਸ਼ਾ ਦੇ ਲਈ, ਮਾਸੂਮਾਂ ਨੂੰ ਹਮੇਸ਼ਾ ਲਈ ਦਰਦ ਦੇ ਸਕਦੇ ਨੇ। ਸ਼ਾਇਦ ਇਹ ਬੱਚੀ ਕੁਝ ਦੇਰ ਬਾਅਦ ਆਪਣੀ ਮਾਂ ਨੂੰ ਰਹਿ ਰਹਿ ਕੇ ਹੱਸੇਗੀ, ਖੇਡੇਗੀ, ਖਾਏਗੀ, ਪੀਏਗੀ, ਪਰ ਉਸ ਨੂੰ ਅੰਦਰੋਂ ਚੀਸ ਜ਼ਰੂਰ ਉੱਠੇਗੀ ਉਸ ਦੀ ਮਾਂ ਕਿੱਥੇ ਹੈ, ਕਿਉਂਕਿ ਉਸ ਨੂੰ ਛੋਟੇ ਬੱਚਿਆਂ ਨੂੰ ਆਪਣੀ ਮਾਂ ਦੀ ਆਦਤ ਕਿਸ ਤਰ੍ਹਾਂ ਪਈ ਹੁੰਦੀ ਹੈ, ਜਿਨ੍ਹਾਂ ਦੇ ਬੱਚੇ ਹੋਣਗੇ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਬਖੂਬੀ ਹੋਏਗਾ। ਪਰ ਇਹ ਗੱਲ ਇੱਥੇ ਵੀ ਦੇਖਣ ਵਾਲੀ ਹੈ ਕਿ ਜਦੋਂ ਆਇਜ਼ਾ ਦੀ ਮਾਂ Pakistan ਜਾ ਰਹੀ ਸੀ ਤੇ ਉਹ ਕਿਸ ਤਰ੍ਹਾਂ ਮੁੜ ਕੇ ਵਾਪਸ ਦੇਖ ਰਹੀ ਸੀ ਤੇ ਉਹ ਉਸ ਦਾ ਹਾਲ ਉੱਥੇ ਕੀ ਹੋਏਗਾ। ਫਿਲਹਾਲ ਸਾਡੀ ਪਹੁੰਚ ਉੱਥੇ ਤੱਕ ਨਹੀਂ ਹੋ ਪਾ ਰਹੀ, ਕਿਉਂਕਿ ਆਇਜ਼ਾ ਦੀ ਮਾਂ ਉੱਥੇ ਕਿਸ ਹਾਲਾਤ ਦੇ ਵਿੱਚ ਹੋਏਗੀ, ਇੱਕ ਮਾਂ ਦਾ ਕਾਲਜਾ ਕਿਸ ਤਰ੍ਹਾਂ ਆਪਣੇ ਬੱਚੇ ਲਈ ਤੜਪਦਾ ਹੋਏਗਾ, ਇਸ ਦਾ ਅੰਦਾਜ਼ਾ ਤਾਂ ਜ਼ਰੂਰ ਲਗਾਇਆ ਜਾ ਸਕਦਾ ਹੈ। ਇਹ ਬੱਚੀ ਦੇ ਪਿਤਾ ਆਪਣੀ ਬੱਚੀ ਨੂੰ ਲੈ ਕੇ ਖੜੇ ਸੀ, ਜਿਨ੍ਹਾਂ ਦਾ ਨਾਮ ਹੈ ਅੰਜਮ ਤਨਵੀਰ। ਇਹ JammuKashmir ਦੇ Rajouri ਦੇ ਰਹਿਣ ਵਾਲੇ ਨੇ। ਇਹਨਾਂ ਦਾ ਹੀ ਵਿਆਹ ਇਸ ਔਰਤ ਨਾਲ ਹੋਇਆ ਸੀ 5 ਸਾਲ ਪਹਿਲਾਂ, ਪਰ ਹੁਣ ਇਹਨਾਂ ਨੂੰ ਸਭ ਕੁਝ ਚੰਗਾ ਚੱਲ ਰਿਹਾ ਸੀ, ਪਰ pahalgam ਤੋਂ ਬਾਅਦ ਇਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਹੁਣ ਇਹਨਾਂ ਨੂੰ ਆਪਣੀ ਪਤਨੀ ਤੋਂ ਦੂਰ ਹੋਣਾ ਪਏਗਾ, ਇਹਨਾਂ ਦੀ ਬੱਚੀ ਨੂੰ ਆਪਣੀ ਮਾਂ ਤੋਂ ਦੂਰ ਹੋਣਾ ਪਏਗਾ। ਇਹ ਤਸਵੀਰ ਹਮੇਸ਼ਾ ਦੇ ਲਈ ਲੋਕਾਂ ਦੇ ਦਿਲਾਂ ਦੇ ਵਿੱਚ ਛਪੇਗੀ ਤੇ ਇਹ ਵਾਇਰਲ ਵੀ ਹੋਏਗੀ, ਕਿਉਂਕਿ ਇਹ ਤਸਵੀਰ ਨੇ ਹਰ ਉਸ ਗੱਲ ਤੇ ਕੁਐਸਚਨ ਮਾਰਕ ਖੜਾ ਕਰ ਦਿੱਤਾ ਹੈ, ਹਰ ਉਸ ਝਗੜੇ ਤੇ ਕੁਐਸਚਨ ਮਾਰਕ ਖੜਾ ਕਰ ਦਿੱਤਾ ਹੈ ਕਿ ਜਦੋਂ ਇੱਕ ਮਾਂ ਨੂੰ ਆਪਣੇ ਬੱਚੇ ਤੋਂ ਦਾ ਵਿਛੋੜਾ ਸਹਿਣਾ ਪਿਆ, ਸਿਰਫ ਸਿਰਫ ਦਹਿਸ਼ਤਗਰਦਾਂ ਕਰਕੇ, ਉਹਨਾਂ ਦੀ ਨਾਪਾਕ ਹਰਕਤ ਕਾਰਨ ਇੰਨਾ ਵੱਡਾ ਇੰਨੇ ਵੱਡੇ ਫੈਸਲੇ ਦੋਨਾਂ ਸਰਕਾਰਾਂ ਨੇ ਲਏ ਕਿ ਇੱਕ ਬੱਚੀ ਨੂੰ ਆਪਣੀ ਮਾਂ ਤੋਂ ਦੂਰ ਹੋਣਾ ਪਿਆ। ਤੇ ਇਹ ਤਸਵੀਰ ਅੱਜ ਅੰਮ੍ਰਿਤਸਰ ਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਇਹ ਤਸਵੀਰ ਦੇਖੀ, ਉਹ ਭਾਵੁਕ ਹੁੰਦੇ ਨਜ਼ਰ ਆਏ। ਇੱਕ ਹੋਰ ਤਸਵੀਰ ਦੇਖੀਏ, ਜਦੋਂ ਇਸ ਆਇਜ਼ਾ ਅਸਲਮ ਦੀ ਮਾਂ ਜਦੋਂ Pakistan ਵਾਪਸ ਚਲੀ ਗਈ ਤਾਂ ਇਸ ਬੱਚੀ ਨੇ ਰੋ ਰੋ ਕੇ ਆਪਣੀ ਮਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕੁਝ ਦੇਰ ਇਹ ਚੁੱਪ ਹੋ ਜਾਂਦੀ ਸੀ, ਪਰ ਉਸ ਤੋਂ ਬਾਅਦ ਮੁੜ ਕੇ ਆਪਣੀ ਮਾਂ ਦੀ ਯਾਦ ਆਉਂਦੀ ਸੀ। ਤੁਸੀਂ ਦੇਖੋ ਕਿਸ ਹੱਦ ਤੱਕ ਇਹ ਬੱਚੀ ਰੋ ਰਹੀ ਹੈ ਤੇ ਕੋਈ ਵੀ ਸ਼ਖਸ ਉੱਥੇ ਜਿਹੜਾ ਖੜਾ ਸੀ, ਉਹ ਬਿਨਾਂ ਭਾਵੁਕ ਹੋਏ ਨਹੀਂ ਰਹਿ ਸਕਿਆ। ਤੇ ਬੱਚੀ ਦਾ ਤੁਸੀਂ ਜੋ ਜੋ ਵੀ ਰੋਣਾ ਕੁਰਲਾਉਣਾ ਸੁਣਦਾ ਸੀ, ਇਹ ਉਂਗਲ ਕਰਕੇ, ਹੱਥ ਕਰਕੇ ਜਿਸ ਪਾਸੇ ਇਸ ਬੱਚੀ ਦੀ ਮਾਂ ਗਈ ਸੀ, ਉਸ ਪਾਸੇ ਉਂਗਲ ਕਰ ਰਹੀ ਕਿ ਮੈਨੂੰ ਉੱਥੇ ਜਾਣ ਦਿਓ। ਪਰ ਤੁਹਾਨੂੰ ਸੱਚਾਈ ਪਤਾ, ਸਾਨੂੰ ਸੱਚਾਈ ਪਤਾ ਹੈ। ਇਹ ਬੱਚੀ ਹੁਣ ਬਿਨਾਂ ਮਾਂ ਦੇ ਸ਼ਾਇਦ ਇਸ ਨੂੰ ਨੀਂਦ ਨਹੀਂ ਆਉਂਦੀ ਹੋਏਗੀ, ਪਰ ਅੱਜ ਇਹ ਕਿਸ ਤਰ੍ਹਾਂ ਰਾਤ ਕੱਟੇਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਤਾਂ ਤੁਸੀਂ ਦੇਖ ਰਹੇ ਹੋ, ਇਹ ਬੱਚੀ ਇਸ ਸਮੇਂ ਹਿੰਦੁਸਤਾਨ ਵਿੱਚ ਹੈ, ਪਰ ਮਾਂ ਪਾਕਿਸਤਾਨੀ ਹੋਣ ਕਰਕੇ, ਪਾਕਿਸਤਾਨੀ ਪਾਸਪੋਰਟ ਹੋਲਡਰ ਕਰਕੇ ਵਾਪਸ ਚਲੀ ਗਈ। ਤਾਂ ਤੁਸੀਂ ਦੇਖੋ, ਇਸ ਬੱਚੇ ਨੂੰ ਰੋਂਦੇ ਕੁਰਲਾਉਂਦੇ ਜੋ ਵੀ ਉੱਥੇ ਖੜਾ ਸੀ, ਉਹ ਸ਼ਖਸ ਭਾਵੁਕ ਹੁੰਦਾ ਰਿਹਾ।
क्या चाहिए? मम्मी चाहिए। मम्मा चाहिए, मम्मा, मम्मा।
आप नीचे छोड़ दो, ये खेलते रहेगी।
क्या चाहिए? चाहिए क्या? चाहिए क्या? चाहिए क्या? चाहिए क्या?
आप पकड़ना इसको।
चाहिए क्या? चाहिए क्या? चाहिए क्या?
AtiAslam, ਇਸ ਬੱਚੀ ਦੀ ਮਾਤਾ ਦਾ ਨਾਮ AtiAslam ਹੈ, ਜੋ ਕਿ Pakistan ਦੇ ਰਹਿਣ ਵਾਲੀ ਸੀ, Rajouri ਦੇ ਵਿੱਚ ਵਿਆਹੀ ਹੋਈ ਸੀ, ਪਰ ਹੁਣ ਵਾਪਸ ਚਲੀ ਗਈ। ਤਾਂ ਉਸ ਦੀ ਬੱਚੀ ਜੋ ਇਸ ਵਿਆਹ ਤੋਂ ਬਾਅਦ ਹੋਈ, ਇਸ ਦੀ ਉਮਰ 2 ਸਾਲ ਤੋਂ ਵੀ ਘੱਟ ਹੈ। ਕਿਹਾ ਜਾ ਰਿਹਾ ਕਿ ਹਜੇ ਵੀ ਇਹ ਮਾਂ ਦਾ ਦੁੱਧ ਪੀਂਦੀ ਸੀ, ਪਰ ਸਰਕਾਰਾਂ ਦੇ ਫੈਸਲੇ ਤੇ ਦਹਿਸ਼ਤਗਰਦੀ ਦੀ ਨਾਪਾਕ ਹਰਕਤ ਨੇ ਇੱਕ ਦੁੱਧ ਪੀਂਦੀ ਬੱਚੀ ਨੂੰ ਉਸ ਦੀ ਮਾਂ ਤੋਂ ਵੱਖ ਕਰ ਦਿੱਤਾ। ਇਸ ਤੋਂ ਵੱਡਾ ਜੇ ਕਹੀਏ, ਦਹਿਸ਼ਤਗਰਦਾਂ ਨੇ ਜੋ ਗੋਲੀਆਂ ਚਲਾਈਆਂ, ਉਹ ਤਾਂ ਉਸ ਦੀ ਤਾਂ ਅਸੀਂ ਨਿਖੇਧੀ ਕਰਾਂਗੇ ਹੀ ਕਰਾਂਗੇ, ਪਰ ਇੱਕ ਮਾਂ ਨੂੰ ਆਪਣੀ ਬੱਚੀ ਤੋਂ ਵਿਛੋੜ ਦਿੱਤਾ ਇਹਨਾਂ ਦਹਿਸ਼ਤਗਰਦਾਂ ਦੀ ਹਰਕਤ ਨੇ, ਇਹ ਵੀ ਕਿਸੇ ਪਾਪ ਤੋਂ ਘੱਟ ਨਹੀਂ ਹੈ। ਤਾਂ ਇਹ ਜੋ ਤਸਵੀਰ ਹੈ, ਇਹ ਤਸਵੀਰ ਬਹੁਤ ਸਾਰੇ ਲੋਕਾਂ ਨੂੰ ਰੋਣ ਤੇ ਮਜਬੂਰ ਕਰ ਦੇਗੀ, ਕਿਉਂਕਿ ਇਹ ਜੋ ਬੱਚੀ ਹੈ, ਇਸ ਨੂੰ ਸਮਝ ਨਹੀਂ ਹੈ ਕਿ ਜੋ ਕੁਝ ਹੋ ਰਿਹਾ ਉਸ ਦੇ ਮਾਇਨੇ ਕੀ ਨੇ, ਪਰ ਇਸ ਨੂੰ ਚਾਹੀਦੀ ਹੈ ਤਾਂ ਇਸ ਸਮੇਂ ਸਿਰਫ ਆਪਣੀ ਮਾਂ ਚਾਹੀਦੀ ਹੈ। ਪਰ ਹੁਣ ਸੱਚਾਈ ਇਹ ਹੈ ਕਿ ਇਸ ਆਇਸ਼ਾ ਨੂੰ ਆਪਣੀ ਮਾਂ ਨਾਲ ਕਦੋਂ ਮਿਲਾਪ ਹੋਇਆ, ਕਦੋਂ ਉਸ ਨੂੰ ਮਿਲੇਗੀ, ਇਸ ਦਾ ਠੀਕ ਠੀਕ ਇਸ ਗੱਲ ਦਾ ਠੀਕ ਠੀਕ ਤਰੀਕ ਅਸੀਂ ਵੀ ਨਹੀਂ ਦੱਸ ਸਕਦੇ, ਤੁਸੀਂ ਵੀ ਨਹੀਂ ਦੱਸ ਸਕਦੇ, ਸ਼ਾਇਦ ਸਰਕਾਰਾਂ ਵੀ ਨਹੀਂ ਦੱਸ ਸਕਦੀਆਂ ਕਿ ਇਹ ਜਦੋਂ ਰਿਸ਼ਤੇ ਵਿਗੜੇ ਨੇ, ਇਹਨਾਂ ਰਿਸ਼ਤਿਆਂ ਦਾ ਅਸਰ ਜੋ ਇਸ ਮਾਸੂਮ ਦੀ ਜ਼ਿੰਦਗੀ ਤੇ ਪਏਗਾ, ਉਹ ਕਿੰਨੀ ਦੇਰ ਤੱਕ ਰਹੇਗਾ, ਇਸ ਮਾਸੂਮ ਦੀ ਜ਼ਿੰਦਗੀ ਕੀ ਪਹਿਲਾਂ ਵਰਗੀ ਰਹਿ ਸਕੇਗੀ ਕਿ ਨਹੀਂ। ਇਹ ਤਸਵੀਰ ਦੇ ਵਿੱਚ ਫਿਲਹਾਲ ਰਹਿ ਰਹਿ ਕੇ ਚੁੱਪ ਹੋ ਜਾਂਦੀ ਹੈ, ਖੇਡਣ ਲੱਗ ਜਾਂਦੀ ਹੈ, ਮੀਡੀਆ ਵਾਲਿਆਂ ਨੂੰ ਦੇਖ ਕੇ ਥੋੜਾ ਇਹ ਖੁਸ਼ ਹੋ ਜਾਂਦੀ ਹੈ, ਪਰ ਜਿਵੇਂ ਹੀ ਇਕੱਲੇ ਵਿੱਚ ਹੁੰਦੀ ਹੈ, ਇਹਨੂੰ ਮੁੜ ਕੇ ਆਪਣੀ ਮਾਂ ਦੀ ਯਾਦ ਆਉਂਦੀ ਹੈ। ਪਰ ਇਸ ਦੀਆਂ ਅੱਖਾਂ ਜ਼ਰੂਰ ਭੀੜ ਦੇ ਵਿੱਚ ਆਪਣੀ ਮਾਂ ਨੂੰ ਲੱਭ ਰਹੀਆਂ ਨੇ, ਪਰ ਆਪਣੀ ਮਾਂ ਨੂੰ ਇਹ ਲੱਭਣ ਦੇ ਵਿੱਚ ਨਾਕਾਮਯਾਬ ਇਸ ਕਰਕੇ ਵੀ ਹੋ ਰਹੀ ਕਿਉਂਕਿ ਇਸ ਦੀ ਮਾਂ ਹੁਣ ਇਸ ਦੇ ਕੋਲ ਨਹੀਂ ਹੈ। ਹੁਣ ਇਹ ਸਰਹੱਦ ਪਾਰ ਕਰਕੇ ਉਸ ਦੀ ਮਾਂ Pakistan ਚਲੀ ਗਈ ਹੈ। ਤੇ ਇਹ ਬੱਚੀ ਦੇ ਪਿਤਾ ਨੇ ਜਿਨ੍ਹਾਂ ਦੇ ਹੰਝੂ ਨਹੀਂ ਰੁਕ ਰਹੇ, ਕਿਉਂਕਿ ਇਹਨਾਂ ਦੀ ਪਤਨੀ ਸਰਹੱਦ ਪਾਰ ਚਲੀ ਗਈ ਹੈ, ਬੱਚੀ ਇਹਨਾਂ ਦੇ ਕੋਲ ਰਹਿ ਗਈ। ਹੁਣ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਇਹ ਇਸ ਨਿੱਕੀ ਬੱਚੀ ਨੂੰ ਪਾਲਣਗੇ, ਕਿਉਂਕਿ ਇੱਕ ਮਾਂ ਦੀ ਕਮੀ ਇੱਕ ਪਿਤਾ ਪੂਰੀ ਨਹੀਂ ਕਰ ਸਕਦਾ। ਜੋ ਮਾਂ ਦਾ ਨਿੱਘ ਹੁੰਦਾ ਉਹ ਪਿਤਾ, ਸਗੋਂ ਪਿਤਾ ਬੱਚੀ ਦੇ ਕੋਲ ਜ਼ਰੂਰ ਹੈ, ਪਰ ਮਾਂ ਦਾ ਨਿੱਘ ਇਹ ਪਿਤਾ ਪੂਰਾ ਨਹੀਂ ਕਰ ਸਕਦਾ। ਤੁਸੀਂ ਜਦੋਂ ਇਹ ਮੀਡੀਆ ਸਾਹਮਣੇ ਆਏ ਇਹ ਇਸ ਬੱਚੀ ਦੇ ਪਿਤਾ, ਤਾਂ ਬੋਲਣ ਦੇ ਵਿੱਚ ਵੀ ਅਸਮਰੱਥ ਸੀ। ਜਦੋਂ ਸਾਰੇ ਮੀਡੀਆ ਵਾਲੇ ਇਹਨਾਂ ਕੋਲ ਖੜੇ, ਇਹਨਾਂ ਤੋਂ ਪੁੱਛਿਆ ਕਿ ਤੁਸੀਂ ਕੀ ਮੰਗ ਕਰਦੇ ਹੋ, ਤਾਂ ਇਹਨਾਂ ਦੇ ਵਿੱਚ ਹੀ ਇਹਨਾਂ ਦਾ ਗੱਚ ਭਰ ਆਇਆ ਤੇ ਇਹ ਬੋਲਦੇ ਬੋਲਦੇ ਰੋਣ ਲੱਗ ਗਏ ਤੇ ਬੱਚੀ ਨੂੰ ਥੱਲੇ ਉਤਾਰ ਕੇ ਇਹ ਮੀਡੀਆ ਤੋਂ ਪਾਸੇ ਹੋ ਗਏ, ਕਿਉਂਕਿ ਇਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਸੀ। ਜੋ ਹਾਲਾਤ ਇਹਨਾਂ ਦਾ ਹੋਇਆ ਮੀਡੀਆ ਸਾਹਮਣੇ ਬੋਲਦੇ ਹੋਏ, ਉਹ ਤੁਸੀਂ ਸੁਣੋ ਕਿਸ ਤਰ੍ਹਾਂ ਇੱਕ ਪਿਤਾ ਆਪਣੀ ਬੱਚੀ ਨੂੰ ਲੈ ਕੇ ਚਿੰਤਤ ਹੈ ਤੇ ਉਸ ਆਪਣੀ ਪਤਨੀ ਬਾਰੇ ਪਰੇਸ਼ਾਨ ਹੈ ਜੋ ਇਸ ਸਮੇਂ ਸਰਹੱਦ ਪਾਰ ਚਲੀ ਗਈ ਹੈ।
माँ चली गई है, ये इधर ही है। ये कैसे रहेगी अब उसको?
इसकी माँ को भेज दिया है।
आपकी कौन लगती थी?
ये बेटी है मेरी।
इनकी वाइफ।
आपकी वाइफ थी?
हाँ।
कितने कितने समय पहले आपकी शादी हुई?
शादी को हो गया 4 साल, ये पांचवा साल लगा था।
किस जगह पे रहते थे आप?
वो गुजरा, हम थाना मंडी खबला में रहते हैं।
आपके ससुराल किस जगह पे है?
Rajouri.
ससुराल गुजरांवाला।
गुजरांवाला में है।
सरकार से ये अपील करेंगे, ये लड़की कैसे रहेगी आगे वगैरह?
कितनी उम्र है बच्चे की?
ये बच्चे की अभी 2 साल उम्र है।
2 साल।
लेकिन आपके साथ जो है उनको उनकी वाइफ को तो नहीं जाने दिया।
सर, हमें तो यहाँ से पहले रोका गया ना कि बच्चा, सबसे पहले हम ही थे आगे। हमें अगर पता होता हम भी बच्ची भेजते साथ में। सरकार से अपील है, प्लीज वापस ये देखो हालात,
ये बच्चे दे दो इनको।
बच्चा दे दो, हम क्या करेंगे?
बच्ची हम रखेंगे नहीं बच्ची में।
इसको कौन पालेगा?
या इसको दे दो या उसको वापस।
हमारी बच्ची।
सबको वापस किया।
ਤਸਵੀਰ ਬੇਹੱਦ ਭਾਵੁਕ ਕਰਨ ਵਾਲੀ ਹੈ। ਜਦੋਂ ਇਸ ਬੱਚੀ ਦੇ ਪਿਤਾ ਨੇ ਮੀਡੀਆ ਸਾਹਮਣੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵੇਲੇ ਸਾਰੇ ਜੋ ਉੱਥੇ ਖੜੇ ਸੀ ਸਾਰੇ ਭਾਵੁਕ ਹੋ ਗਏ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਹੋਰ ਬੜੀ ਹੈਰਾਨ ਕਰਨ ਵਾਲੀ ਤੇ ਬਹੁਤ ਹੀ ਇਨਸਾਨੀਅਤ ਨੂੰ ਝਕਝੋਰ ਦੇਣ ਵਾਲੀ ਇੱਕ ਹੋਰ ਗੱਲ ਹੈ ਕਿ ਜਦੋਂ ਇਹ ਜੋ ਔਰਤ ਹੈ, ਇਹ Pakistan ਜੋ ਗਈ ਹੈ, ਇਸ ਬੱਚੇ ਦੀ ਮਾਤਾ ਜੋ ਵਾਪਸ ਗਈ ਹੈ Pakistan, ਇਹ ਔਰਤ ਪੇਟ ਤੋਂ ਹੈ, ਯਾਨੀ ਇਸ ਨੂੰ ਇਹ ਇੱਕ ਹੋਰ ਬੱਚੇ ਨੂੰ ਜਨਮ ਦੇਣ ਵਾਲੀ ਹੈ। 3 ਮਹੀਨਿਆਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਸ ਔਰਤ ਦੀ ਡਿਲੀਵਰੀ ਹੈ। Pakistan ਜਦੋਂ ਗਈ ਹੈ ਤਾਂ ਇੱਕ ਡਰ ਹੋਰ ਸਤਾ ਰਿਹਾ ਹੈ ਕਿ ਜਦੋਂ ਇਹ ਔਰਤ Pakistan ਗਈ ਹੈ ਤਾਂ 3 ਮਹੀਨੇ ਤੱਕ ਸ਼ਾਇਦ ਮਾਹੌਲ ਸੁਧਰੇ ਨਾ ਸੁਧਰੇ, ਪਰ ਜੇਕਰ ਬੱਚੇ ਦੀ ਡਿਲੀਵਰੀ Pakistan ਦੇ ਵਿੱਚ ਹੋ ਜਾਂਦੀ ਤਾਂ ਮੁੜ ਕੇ ਇਹੀ ਸਮੱਸਿਆ ਹੋਏਗੀ ਕਿ ਇਹ ਜੋ ਔਰਤ ਪਾਕਿਸਤਾਨੀ ਪਾਸਪੋਰਟ ਹੋਲਡਰ ਹੈ, ਜੋ ਬੱਚਾ ਪੈਦਾ ਹੋਏਗਾ ਉਹ ਵੀ Pakistan ਦੀ ਨਾਗਰਿਕਤਾ ਦੇ ਨਾਲ ਹੋਏਗਾ। ਇਸ ਔਰਤ ਦੇ ਪਤੀ ਦੀ ਇੱਕ ਹੋਰ ਸਮੱਸਿਆ ਇਹ ਵੀ ਹੈ ਕਿ ਜੇਕਰ ਹਾਲਾਤ ਸੁਧਰ ਜਾਂਦੇ ਨੇ ਤਾਂ ਮੁੜ ਕੇ ਉਸ ਬੱਚੇ ਨੂੰ ਵੀ ਵਾਪਸ ਲੈ ਕੇ ਆਉਣਾ ਮੁਸ਼ਕਲ ਹੋ ਜਾਏਗਾ, ਜੋ ਬੱਚਾ ਸ਼ਾਇਦ Pakistan ਦੀ ਸਰਜ਼ਮੀਨ ਤੇ ਪੈਦਾ ਹੋਏਗਾ। ਤਾਂ ਇਹ ਜੋ ਖਬਰ ਹੈ, ਇਹ ਖਬਰ ਦੋਹਾਂ ਮੁਲਕਾਂ ਦੀ ਲੜਾਈ ਝਗੜੇ, ਦੋਹਾਂ ਮੁਲਕਾਂ ਦੇ ਵਿੱਚ ਜੋ ਤਣਾ ਤਣੀ ਚੱਲ ਰਹੀ ਉਸ ਤੋਂ ਹਟ ਕੇ ਇਨਸਾਨੀਅਤ ਦੇ ਨੇੜੇ ਖਬਰ ਹੈ। ਜੋ ਲੋਕ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਸ਼ਾਇਦ ਇਸ ਖਬਰ ਤੋਂ ਬਾਅਦ ਉਹ ਭਾਵੁਕ ਜ਼ਰੂਰ ਹੋਣਗੇ ਤੇ ਸ਼ਾਇਦ ਸਾਰੇ ਇਹੀ ਦੁਆ ਕਰਨਗੇ ਕਿ ਇਸ ਬੱਚੀ ਨਾਲ ਉਸ ਮਾਂ ਦੀ ਜੋ ਮਿਲਾਪ ਆ ਉਹ ਹੋ ਜਾਵੇ ਤੇ ਜੋ ਬੱਚਾ ਪੇਟ ਵਿੱਚ ਪਲ ਰਿਹਾ ਹੈ ਉਹ ਵੀ ਹਿੰਦੁਸਤਾਨ ਦੀ ਸਰਜ਼ਮੀਨ ਤੇ ਪੈਦਾ ਹੋਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਨਾਗਰਿਕਤਾ ਨੂੰ ਲੈ ਕੇ ਫਿਰ ਸੰਘਰਸ਼ ਨਾ ਕਰਨਾ ਪਏ। ਉਸ ਨੂੰ ਸ਼ਾਇਦ ਇਹ ਵੀ ਨਹੀਂ ਪਤਾ ਹੋਏਗਾ ਕਿ ਨਾਗਰਿਕਤਾ ਕੀ ਹੁੰਦੀ ਹੈ, ਦੇਸ਼ ਕੀ ਹੁੰਦੀ ਹੈ, ਸਰਹੱਦ ਕੀ ਹੁੰਦੀ ਹੈ। ਜਦੋਂ ਪੀਟੀਸੀ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਇਸ ਬੱਚੀ ਦੇ ਪਿਤਾ ਭਾਵੁਕ ਹੋਏ ਤਾਂ ਉਹਨਾਂ ਨੇ ਸਭ ਤੋਂ ਵੱਡਾ ਡਰ ਇਹੀ ਜਤਾਇਆ ਕਿ ਜੋ ਬੱਚਾ ਜੇਕਰ Pakistan ਦੀ ਸਰਜ਼ਮੀਨ ਤੇ ਪੈਦਾ ਹੁੰਦਾ ਹੈ ਤਾਂ ਮੁੜ ਕੇ ਆਪਣੀ ਪਤਨੀ ਨੂੰ ਹਿੰਦੁਸਤਾਨ ਲੈ ਕੇ ਆਉਣ ਦੇ ਨਾਲ ਨਾਲ ਉਸ ਬੱਚੇ ਲਈ ਵੀ ਉਹਨਾਂ ਨੂੰ ਸੰਘਰਸ਼ ਮੁੜ ਕੇ ਕਰਨਾ ਪਏਗਾ।
बच्ची की उम्र 2 साल है। बच्ची को कौन पालेगा, कौन देखेगा बच्ची को? बहुत मुश्किल हो रहा है, मैं सोच सोच के डर रहा हूँ। सरकार से यही अपील है, प्लीज़ हाथ जोड़ रहा हूँ सरकार के आगे, जो कुछ कहोगे वो हम करेंगे। हम आज तक उनके साथ कनेक्ट हैं, किसी किस्म की हमारे खिलाफ कोई कार्रवाई नहीं है, कोई इलीगल नहीं रह रहे हम। परिवार बिखर गया, फ्यूचर बच्चों का फ्यूचर ख़राब हो रहा है। अभी मेरी मिसेज जो है प्रेग्नेंट है, अभी 3 माह के बाद, 3 महीने के बाद उनकी डिलीवरी है उधर। अगर वो पैदा बच्चा मेरा उधर हो गया तो जैसे आज ये प्रॉब्लम फेस कर रहे हैं हम, कल मेरा बच्चा भी वही फेस करेगा। एक बच्चा
अगर जन्म वहाँ तो पाकिस्तानी
वो तो पाकिस्तानी होगा ना, वो पासपोर्ट पाकिस्तानी मिलेगा। और फिर सब कुछ जैसे अपनी मैं मिसेज़ के लिए आज कर रहा हूँ, कल बच्चे के लिए ऐसा करना पड़ेगा। प्लीज़ सरकार से यही है, प्लीज़ मेरे बारे में कुछ सोचिए, प्लीज़ मेरे बारे में सोचिए।
सारे परिवार को ही दुख होगा बड़ा।
क्या क्या है?
ਕਿਉਂਕਿ ਇਸ ਬੱਚੀ ਦੀ ਉਮਰ 2 ਸਾਲ ਤੋਂ ਘੱਟ ਹੈ, ਫਿਲਹਾਲ ਇਹ ਕਿਹਾ ਜਾ ਰਿਹਾ ਸੀ ਕਿ ਇਹ ਆਪਣੀ ਮਾਂ ਦਾ ਦੁੱਧ ਪੀਂਦੀ ਸੀ। ਹੁਣ ਇਸ ਦੇ ਪਿਤਾ ਨੇ ਇਹ ਗੱਲ ਵੀ ਕਹੀ ਜੋ ਬੇਹੱਦ ਭਾਵੁਕ ਕਰਨ ਵਾਲੀ। ਉਹਨਾਂ ਨੇ ਕਿਹਾ ਕਿ ਜੋ ਬੱਚੀ ਮਾਂ ਦੇ ਦੁੱਧ ਤੇ ਪਲ ਰਹੀ ਹੋਵੇ, ਹੁਣ ਉਹ ਚਿਪਸ ਅਤੇ ਕੁਰਕੁਰੇ ਖਾ ਕੇ ਆਪਣਾ ਦਿਨ ਲੰਘਾਏਗੀ, ਕਿਉਂਕਿ ਬੱਚੇ ਅਕਸਰ ਨਖਰੇ ਕਰਦੇ ਨੇ, ਆਪਣੀ ਮਾਂ ਦੇ ਨਾਲ ਹੀ ਉਹ ਖਾਣ ਪੀਣ ਦੇ ਮਾਮਲੇ ਦੇ ਵਿੱਚ ਖਾਂਦੇ ਪੀਂਦੇ ਨੇ ਜਾਂ ਉਸ ਨੂੰ ਉਸ ਦੇ ਜੋ ਮਾਂ ਖਵਾਉਂਦੀ ਪਿਆਉਂਦੀ ਉਸ ਦੇ ਮੁਤਾਬਕ ਚੱਲਦੇ ਨੇ। ਪਰ ਹੁਣ ਇੱਕ ਪਿਤਾ ਦੇ ਲਈ ਇਹ ਗੱਲ ਵੀ ਬੜੀ ਸੰਕਟ ਵਾਲੀ ਹੋ ਗਈ ਹੈ ਕਿ ਇਸ ਦਾ ਖਾਣਾ ਪੀਣਾ ਕਿਸ ਤਰ੍ਹਾਂ ਹੋਏਗਾ, ਕਿਉਂਕਿ ਇਹ ਮਾਂ ਦਾ ਦੁੱਧ ਪੀਂਦੀ ਸੀ, ਹੁਣ ਇਹ ਆਪਣਾ ਖਾਣਾ ਕਿਸ ਤਰ੍ਹਾਂ ਕਰੇਗੀ, ਕੀ ਕੀ ਖਾਏਗੀ, ਕੀ ਨਹੀਂ ਖਾਏਗੀ, ਇਹ ਵੀ ਉਹਨਾਂ ਨੂੰ ਸਮੱਸਿਆ ਹੈ। ਜਦੋਂ ਪੀਟੀਸੀ ਪੱਤਰਕਾਰ ਨੇ ਇਹਨਾਂ ਨਾਲ ਗੱਲਬਾਤ ਕੀਤੀ, ਮਨਿੰਦਰ ਸਿੰਘ ਮੋਂਗਾ ਨੇ, ਤਾਂ ਉਹਨਾਂ ਨੂੰ ਜਦੋਂ ਜਾਂਦੇ ਜਾਂਦੇ ਨੂੰ ਰੋਕ ਕੇ ਆਪਣੀ ਗੱਲ ਕਹੀ ਕਿ ਹੁਣ ਦੱਸੋ ਕਿ ਇਸ ਬੱਚੀ ਨੂੰ ਦੁੱਧ ਪਿਆਂਦੀ ਸੀ ਇਸ ਦੀ ਮਾਂ, ਹੁਣ ਇਹ ਕਿਹੜੇ ਖਾਣੇ ਖਾ ਕੇ ਅੱਗੇ ਪਲੇਗੀ, ਕਿਵੇਂ ਆਪਣਾ ਦਿਨ ਕੱਟੇਗੀ।
इसकी क्या ये कि इसकी सेहत क्या बनेगी? ये तो देखो छोटी छोटी बातें हैं, बहुत दुखने वाली, बहुत दिक्कत वाली बातें हैं। एक माँ ही संभाल सकती है अपने बच्चे को, ये तो सबको पता है। बाप क्या कर सकता है? अच्छा, कौन कौन हिलाएगा, कौन क्या करेगा? माँ के हाथ में ये बच्चों का पालना, बाप के हाथ में होता तो कोई टेंशन नाम की चीज़ नहीं थी।
ਇਸ ਬੱਚੀ ਦੇ ਪਿਤਾ ਇਹ ਵੀ ਕਹਿੰਦੇ ਨਜ਼ਰ ਆਏ ਕਿ pahalgam ਦੇ ਵਿੱਚ ਅੱਤਵਾਦੀਆਂ ਨੇ ਜੋ ਕੀਤਾ, ਜਿਨ੍ਹਾਂ ਮਾਸੂਮਾਂ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਦੇ ਨਾਲ ਜੋ ਸਾਡੀ ਜੋ ਇਸ ਉਸ ਪਰਿਵਾਰਾਂ ਦੇ ਨਾਲ ਜੋ ਸਾਡਾ ਦੁੱਖ ਹੈ ਅਸੀਂ ਸਾਂਝਾ ਕਰਦੇ ਹਾਂ, ਉਹਨਾਂ ਪਰਿਵਾਰਾਂ ਦੇ ਨਾਲ ਜੋ ਵੀ ਕੁਝ ਹੋਇਆ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਪਰ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ pahalgam ਦੇ ਵਿੱਚ ਉਹਨਾਂ ਨੂੰ ਸਰਕਾਰ ਲੱਭ ਲੱਭ ਕੇ ਉਹਨਾਂ ਨੂੰ ਬਣਦੀ ਸਜ਼ਾ ਦੇਵੇ, ਪਰ ਸਾਡੇ ਪਰਿਵਾਰਾਂ ਨੂੰ ਨਾ ਤੋੜੇ, ਸਾਡੇ ਪਰਿਵਾਰਾਂ ਨੂੰ ਜੋ ਸਾਡੇ ਪਰਿਵਾਰ ਜੋ ਵਿਖਰ ਗਏ ਨੇ ਉਹਨਾਂ ਨੂੰ ਘੱਟੋ ਘੱਟ ਬਚਾ ਲਵੇ। ਹੱਥ ਜੋੜਦਾ ਹੋਇਆ ਇਹ ਪਿਤਾ PTC news ਦੇ ਕੈਮਰੇ ਤੇ ਨਜ਼ਰ ਆਇਆ।
वो देख के बहुत दुख हुआ हमें, बहुत ज़्यादा दुख हुआ। उनके भी तो किसी के वो भी बेटे बच्चे थे जिनका परिवार ख़त्म हो गया है। वो हमारे भाई थे, हमारी बहनें थी जिनको मारा गया है। हम पूरी मजम्मत करते हैं उस बारे में और सरकार से भी, सरकार उनसे उन जो इसके पीछे कोई साजिश थी, प्लीज़ उनको पकड़ा जाए, पूरी एजेंसीज को ख़त्म किया जाए जो इनके पीछे इन्वॉल्व है। इंडिया को किस चीज़ की कमी है? कोई किसी चीज़ की कमी नहीं है। इंडिया बहुत फॉरवर्ड है, बहुत आगे है, बहुत बड़ा है।
ਹੁਣ ਇਹਨਾਂ ਦੇ ਪਰਿਵਾਰ ਦੇ ਵਿੱਚ ਜੋ ਪਿੱਛੇ ਬਚੇ ਨੇ ਉਹ ਇਸ ਸ਼ਖਸ ਦੇ ਮਾਤਾ-ਪਿਤਾ ਨੇ, ਯਾਨੀ ਬੱਚੀ ਦੇ ਦਾਦਾ ਦਾਦੀ ਨੇ, ਉਹਨਾਂ ਦੀ ਵੀ ਉਮਰ ਹੋ ਚੁੱਕੀ ਹੈ। ਹੁਣ ਸਭ ਨੂੰ ਇੱਕੋ ਹੀ ਚਿੰਤਾ ਸਤਾ ਰਹੀ ਹੈ ਕਿ ਜਦੋਂ ਇਹ ਬੱਚੀ ਆਇਸ਼ਾ ਇੱਥੇ ਰਹਿ ਗਈ ਹੈ, ਆਪਣੀ ਮਾਂ ਨੂੰ ਯਾਦ ਕਰ ਰਹੀ ਹੈ, ਉਸ ਦੀ ਮਾਂ ਸਰਹੱਦ ਪਾਰ ਚਲੀ ਗਈ ਹੈ, ਤਾਂ ਉਸ ਨੂੰ ਪਾਲਾਂਗੇ ਕਿਵੇਂ? ਕਿਉਂਕਿ ਇੱਕ ਬੱਚੀ ਜਾਂ ਕੋਈ ਛੋਟਾ ਬੱਚਾ ਆਪਣੀ ਮਾਂ ਦੇ ਨਾਲ ਜਿਸ ਤਰ੍ਹਾਂ ਪਲ ਸਕਦਾ, ਉਹ ਸ਼ਾਇਦ ਉਸ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ। ਇਸ ਬੱਚੀ ਦੇ ਪਰਿਵਾਰ ਵਿੱਚ ਜਿਹੜੀਆਂ ਹੋਰ ਵੀ ਔਰਤਾਂ ਨੇ ਉਹ ਵੀ ਕੈਮਰੇ ਸਾਹਮਣੇ ਭਾਵੁਕ ਹੁੰਦੀਆਂ ਨਜ਼ਰ ਆਈਆਂ।
जी, दुख तो बहुत है, अब हम क्या कर सकते हैं? दुख तो बहुत है, दुख बहुत है।
बाकी वालों को देखे तो ज्यादा ही हो गया। पहले तो सारे जा रहे हैं।
बच्ची की उम्र कितनी है?
2 साल।
2 साल की उम्र है।
जी। हाँ, 2 से कम ही, 2।
शादी को कितना समय हो गया?
5 साल हो गए जी।
5 साल हो गए। क्या बच्ची रहेगी किसके पास?
ना गए ही नहीं।
किसके पास रहेगी? कोई है ही नहीं। किसके दादी दादा है, ये चाची है, कोई किसी के बच्चे को कौन पालेगा? माँ तो माँ है,
जो प्यार माँ देती है वो दूसरा नहीं दे सकता है।
वो कोई थोड़ी देता है। अगर ऐसे पाले तो सबको, हम सबके बच्चों को फिर यही रहने दो ना, आधों को क्यों वापस किया है? सबके बच्चों को वापस भेजे।
लगता है जो घटना हुई है उसकी सजा कहीं ना कहीं लोगों को भुगतनी पड़ रही है।
जी, जिनकी है उनको गोली मारे, जिन्होंने किया है, हम लोगों का क्या कसूर है इसमें? जिन्होंने किया है उनको शरेआम सामने रख के गोली मारे उनको।
हम निंदा करते हैं, ये गलत चीज है।
ਤਾਂ ਇਸ ਸਭ ਤੋਂ ਬਾਅਦ ਰਹਿ ਰਹਿ ਕੇ ਕਈ ਦਿਨਾਂ ਤੱਕ, ਸ਼ਾਇਦ ਸਾਨੂੰ ਵੀ ਨਹੀਂ ਪਤਾ ਕਿ ਕਿੰਨੇ ਦਿਨਾਂ ਤੱਕ ਇਸ ਬੱਚੀ ਦੀਆਂ ਚੀਕਾਂ ਜਿਹੜੀਆਂ ਨੇ ਉਹ ਪੂਰੇ ਪਰਿਵਾਰ ਨੂੰ ਭਾਵੁਕ ਕਰਨਗੀਆਂ, ਪੂਰੇ ਪਰਿਵਾਰ ਨੂੰ ਪਰੇਸ਼ਾਨ ਕਰਨਗੀਆਂ, ਕਿਉਂਕਿ ਇਹ ਬੱਚੀ ਜਦੋਂ ਵੀ ਸ਼ਾਂਤ ਹੁੰਦੀ ਹੈ ਕੁਝ ਹੀ ਮਿੰਟਾਂ ਬਾਅਦ ਆਪਣੀ ਮਾਂ ਨੂੰ ਲੱਭਣ ਲੱਗ ਜਾਂਦੀ ਹੈ। ਸ਼ਾਇਦ ਇਸ ਨੂੰ ਅੰਦਾਜ਼ਾ ਨਹੀਂ ਕਿ ਜੋ ਇਸ ਦੀ ਮਾਂ ਸਾਹਮਣੇ ਜਾ ਰਹੀ ਸੀ ਉਹ ਕਦੋਂ ਇਸ ਦੇ ਕੋਲ ਵਾਪਸ ਪਰਤੇਗੀ, ਉਸ ਨੂੰ ਪਤਾ ਨਹੀਂ ਹੈ। ਅਕਸਰ ਬੱਚੇ ਜਦੋਂ ਮਾਵਾਂ ਤੋਂ ਦੂਰ ਹੁੰਦੇ ਨੇ ਤਾਂ ਉਹ ਅਕਸਰ ਰੋਂਦੇ ਨੇ, ਪਰ ਇਸ ਬੱਚੀ ਨੂੰ ਇਸ ਅੰਦਾਜ਼ਾ ਨਹੀਂ ਹੈ ਕਿ ਜੋ ਮਾਂ ਜਾ ਰਹੀ ਹੈ ਉਹ ਕਦੋਂ ਪਰਤੇਗੀ, ਉਸ ਦੀ ਡੇਟ ਕਿਸੇ ਨੂੰ ਪਤਾ ਨਹੀਂ ਹੈ। ਸ਼ਾਇਦ ਇਸ ਬੱਚੀ ਦੇ ਮਨ ਦੇ ਵਿੱਚ ਚੱਲ ਰਿਹਾ ਹੋਵੇਗਾ ਕਿ ਮਾਂ ਸ਼ਾਇਦ ਆਲੇ ਦੁਆਲੇ ਕਿਤੇ ਗਈ ਹੋਏਗੀ, ਵਾਪਸ ਆਏਗੀ, ਪਰ ਕਦੋਂ ਵਾਪਸ ਆਏਗੀ ਇਸ ਬੱਚੀ ਨੂੰ ਨਹੀਂ ਪਤਾ, ਪਰ ਸਾਨੂੰ ਵੀ ਨਹੀਂ ਪਤਾ ਇਸ ਦੀ ਬੱਚੀ ਦੀ ਮਾਂ ਕਦੋਂ ਵਾਪਸ ਆਏਗੀ। ਹਾਂ, ਇਹ ਪਤਾ ਇਹਨਾਂ ਸਰਕਾਰਾਂ ਨੂੰ ਜ਼ਰੂਰ ਹੋਏਗਾ ਜਿਹੜੀਆਂ ਸਰਕਾਰਾਂ ਦਮ ਭਰਦੀਆਂ ਨੇ ਇੱਕ ਦੂਜੇ ਨੂੰ ਸਬਕ ਸਿਖਾਉਣ ਦੀਆਂ, ਕਿਉਂਕਿ ਇਹਨਾਂ ਨੂੰ ਪਤਾ ਹੋਏਗਾ ਕਿ ਕਦੋਂ ਇਹ ਸ਼ਾਂਤ ਹੋਣਗੀਆਂ, ਕਦੋਂ ਇਹਨਾਂ ਦਾ ਜਿਹੜਾ ਝਗੜਾ ਹੈ ਇਹ ਮੁੱਕੇਗਾ, ਉਸ ਤੋਂ ਬਾਅਦ ਇਹ ਜੋ ਮਾਂ Pakistan ਗਈ ਹੈ ਇਸ ਬੱਚੀ ਦੀ ਮਾਂ ਉਹ ਵਾਪਸ ਪਰਤੇਗੀ। ਇਹ ਤਾਂ ਰਹੀ ਅੱਜ ਦੀ ਗੱਲ, ਇਹ ਇੱਕੋ ਹੀ ਤਸਵੀਰ ਨਹੀਂ ਹੈ। ਤੁਹਾਨੂੰ ਕੁਝ ਦਿਨ ਪਹਿਲਾਂ ਦੀ ਤਸਵੀਰ ਵੀ ਦਿਖਾਉਂਦੇ ਹਾਂ ਜਦੋਂ 22 ਅਪ੍ਰੈਲ ਨੂੰ ਇਹ ਹਮਲਾ ਹੋਇਆ।
ਉਸ ਤੋਂ ਬਾਅਦ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੇ ਫੈਸਲੇ ਲਏ ਕਿ ਜੋ ਜਿਹੜੇ ਜਿਹੜੇ ਵੀ ਨਾਗਰਿਕ ਨੇ, ਉਹਨਾਂ ਨਾਗਰਿਕਾਂ ਨੂੰ ਵਾਪਸ ਜਾਣਾ ਪਏਗਾ। ਉਸੇ ਦੇ ਤਹਿਤ ਜਿਹੜੀਆਂ ਔਰਤਾਂ Pakistan ਤੋਂ ਹਿੰਦੁਸਤਾਨ ਦੇ ਵਿੱਚ ਵਿਆਹੀਆਂ, ਉਹਨਾਂ ਨੂੰ ਵਾਪਸ ਜਾਣਾ ਪਿਆ, ਪਰ ਜਿਹੜੀਆਂ ਔਰਤਾਂ ਹਿੰਦੁਸਤਾਨ ਦੀਆਂ Pakistan ਦੇ ਵਿੱਚ ਵਿਆਹੀਆਂ ਗਈਆਂ ਸਨ, ਉਹਨਾਂ ਨੂੰ ਇੱਥੇ ਹੀ ਰੋਕ ਲਿਆ ਗਿਆ ਤੇ ਜਿਹੜੇ ਬੱਚੇ Pakistan ਦੇ ਵਿੱਚ ਇਹਨਾਂ ਦੇ ਪੈਦਾ ਹੋਏ, ਉਹਨਾਂ ਨੂੰ Pakistan ਭੇਜ ਦਿੱਤਾ ਗਿਆ। ਇਹ ਵੀ ਇੱਕ ਵੱਡੀ ਤਰਾਸਦੀ ਹੈ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕੁਝ ਦਿਨ ਪਹਿਲਾਂ ਦੀ ਅਟਾਰੀ ਸਰਹੱਦ ਦੀ, ਜਿੱਥੇ ਇਹ ਔਰਤ ਜਿਹੜੀ ਕਿ ਜੋਧਪੁਰ ਤੋਂ ਆਈ ਹੋਈ ਸੀ, ਆਪਣੇ ਬੱਚਿਆਂ ਦੇ ਨਾਲ ਆਈ ਹੋਈ ਸੀ। ਜਦ ਇਹ ਬੱਚੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਭਾਰਤ ਦਾ ਝੰਡਾ ਫੜੀ ਬੈਠੇ ਨੇ, ਇਸ ਗੱਲ ਤੋਂ ਅਣਜਾਣ ਕਿ ਉਹਨਾਂ ਦੇ ਨਾਲ ਹੁਣ ਅਗਲੇ ਪਲ ਕੀ ਹੋਣ ਵਾਲਾ ਹੈ। ਇਹ ਤਸਵੀਰ ਕੁਝ ਦਿਨ ਪਹਿਲਾਂ ਦੀ ਹੈ ਅਟਾਰੀ ਸਰਹੱਦ ਦੀ, ਜਦੋਂ ਇਹ ਔਰਤ ਆਪਣੇ ਬੱਚਿਆਂ ਦੇ ਨਾਲ ਗੱਡੀ ਦੇ ਵਿੱਚ ਆਈ ਅਟਾਰੀ ਸਰਹੱਦ ਤੇ। ਇਹ ਤੁਸੀਂ ਬੱਚਾ ਦੇਖ ਰਹੇ ਹੋ, ਹੱਥ 'ਚ ਜੋ ਇਸਨੇ ਤਿਰੰਗਾ ਫੜਿਆ ਹੋਇਆ, ਇਹ ਪਾਕਿਸਤਾਨੀ ਮੂਲ ਦਾ ਬੱਚਾ ਹੈ। ਯਾਨੀ ਕਿ ਇਹ ਜੋਧਪੁਰ ਦੀ ਜੋ ਔਰਤ ਮੂਲ ਰੂਪ ਤੋਂ ਰਹਿਣ ਵਾਲੀ ਸੀ ਹਿੰਦੁਸਤਾਨ ਦੀ, ਇਹ Pakistan ਦੇ ਵਿੱਚ ਵਿਆਹੀ ਹੋਈ ਸੀ, ਪਰ ਪਾਸਪੋਰਟ ਹਿੰਦੁਸਤਾਨੀ ਹੈ। ਇਸ ਕਰਕੇ ਸਰਕਾਰ ਨੇ, ਪਾਕਿਸਤਾਨੀ ਸਰਕਾਰ ਨੇ ਇਹਨਾਂ ਦੀ ਐਂਟਰੀ ਆਪਣੇ ਮੁਲਕ ਵਿੱਚ ਨਹੀਂ ਲਈ। ਇਹ ਕਿਹਾ ਕਿ ਜਿਹੜੇ ਬੱਚੇ ਨੇ ਕਿਉਂਕਿ ਪਾਕਿਸਤਾਨੀ ਮੂਲ ਦੇ ਨੇ, ਇਸ ਕਰਕੇ ਇਹਨਾਂ ਨੂੰ Pakistan ਵਿੱਚ ਛੱਡੋ ਤੇ ਤੁਸੀਂ ਹਿੰਦੁਸਤਾਨ ਵਿੱਚ ਰਹੋ। ਸੋਚੋ ਇਹ ਕਿੰਨੀ ਵੱਡੀ ਤਰਾਸਦੀ ਹੋਏਗੀ ਕਿ ਜਿਹੜੇ ਛੋਟੇ-ਛੋਟੇ ਬੱਚਿਆਂ ਨੂੰ ਆਪਣੇ ਸੀਨੇ ਦੇ ਨਾਲ ਲਾ ਕੇ ਰੱਖਣ ਵਾਲੀ ਇਹ ਮਾਂ ਦੇ ਉੱਪਰ ਕੀ ਗੁਜ਼ਰੀ ਹੋਏਗੀ, ਜਦੋਂ ਇਸ ਨੂੰ ਆਪਣੇ ਬੱਚਿਆਂ ਨੂੰ ਆਪਣੇ ਸ਼ੌਹਰ ਦੇ ਹਵਾਲੇ ਕਰਕੇ ਹਿੰਦੁਸਤਾਨ ਵਿੱਚ ਹੀ ਰਹਿਣਾ ਪੈ ਗਿਆ, ਕਿਉਂਕਿ ਉਸ ਨੂੰ Pakistan ਵਿੱਚ ਦਾਖਲਾ ਨਹੀਂ ਮਿਲਿਆ, ਬੱਚਿਆਂ ਨੂੰ ਭੇਜਿਆ ਗਿਆ। ਤੇ ਇਸ ਮਾਂ ਤੇ ਕੀ ਗੁਜ਼ਰੀ ਹੋਏਗੀ ਜਦੋਂ ਇਹ ਮਾਂ ਆਪਣੇ ਬੱਚਿਆਂ ਨੂੰ Pakistan ਦੀ ਸਰਹੱਦ ਟਪਾਉਣ ਆਈ ਸੀ, ਤਾਂ ਇਸ ਉਮੀਦ ਦੇ ਨਾਲ ਕਿ ਸ਼ਾਇਦ ਬੱਚਿਆਂ ਦਾ ਮੂੰਹ ਦੇਖ ਕੇ ਅਥਾਰਟੀਜ਼ ਇਸ ਨੂੰ Pakistan ਜਾਣ ਦੇਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਹੀ ਸੱਚਾਈ ਸੀ। ਇਸ ਔਰਤ ਨੂੰ ਹਿੰਦੁਸਤਾਨ ਵਿੱਚ ਹੀ ਰਹਿਣਾ ਪਿਆ, ਇਹ ਬੱਚੇ ਹੁਣ Pakistan ਦੇ ਵਿੱਚ ਚਲੇ ਗਏ ਨੇ।
और इन दोनों को लेके मैं आई थी। अब जो ये मामला हो चुका है, इस मामले की वजह से मेरे को एंट्री नहीं दे पा रहे बॉर्डर पे, क्योंकि मैं इंडियन पासपोर्ट हूँ।
क्या कहते हैं वो?
ये कह रहे हैं इंडियन पासपोर्ट अलाउड नहीं है।
तो बच्चों का पाकिस्तानी पासपोर्ट?
जी।
तो आप अकेले का ही है?
मैं इंडियन हूँ और मैं बच्चों को, एक माँ से बच्चों को जुदा करने का मतलब तो आप खुद समझते हो ना। समझ बच्चे हैं, छोटे हैं, ये 6 साल का है और वो 4 साल का बच्चा है।
हाँ जी।
बच्चे ना समझ है और मैं बच्चों को किसके भरोसे, अगर आप देखा जाए तो एक गवर्नमेंट अपने नागरिक को अपने बच्चे की तरह रखती है, तो एक माँ भी अपने बच्चों को कैसे छोड़ सकती है?
उधर कहाँ पे रहते हो Pakistan में?
Pakistan में मीरपुर खास में, सिंध में।
आप अंदर गए थे क्या बच्चों को?
नहीं, अंदर जाने ही नहीं दिया हमें।
आप अच्छा, बच्चों को भी नहीं जाने दिया?
अलाउड नहीं, पासपोर्ट अलाउड ही नहीं है इंडियन।
Indian passport.
Jodhpur ਤੋਂ ਆਈ ਇਸ ਔਰਤ ਦਾ ਦੁੱਖ ਤੁਸੀਂ ਸੁਣਿਆ, ਪਰ ਉਹ ਤਸਵੀਰ ਵੀ ਵੇਖ ਲਓ ਜਿਹੜੀਆਂ ਹਿੰਦੁਸਤਾਨ ਦੇ ਪਾਸਪੋਰਟ ਹੋਲਡਰ ਔਰਤਾਂ ਸੀ ਜੋ Pakistan ਵਿੱਚ ਵਿਆਹੀਆਂ ਗਈਆਂ, ਉਹ ਵੀ ਅਟਾਰੀ ਸਰਹੱਦ ਤੇ ਪਹੁੰਚੀਆਂ ਸਨ Pakistan ਜਾਣ ਦੇ ਲਈ। ਉਹਨਾਂ ਦੇ ਸ਼ੌਹਰ ਉੱਧਰ ਨੇ, ਉਹਨਾਂ ਦੇ ਬੱਚੇ ਉਹਨਾਂ ਦੇ ਨਾਲ ਸੀ ਜਿਨ੍ਹਾਂ ਨੂੰ ਉਹਨਾਂ ਨੇ ਲੈ ਕੇ Pakistan ਜਾਣਾ ਸੀ, ਪਰ ਅਥਾਰਟੀਜ਼ ਨੇ ਉਹਨਾਂ ਨੂੰ ਅਲਾਉਡ ਨਹੀਂ ਕੀਤਾ ਕਿ ਤੁਸੀਂ Pakistan ਜਾ ਸਕਦੇ ਹੋ। ਇਸੇ ਕਰਕੇ ਇਹ ਸਾਰੀਆਂ ਔਰਤਾਂ ਸਰਹੱਦ ਤੇ ਪਰੇਸ਼ਾਨ ਨਜ਼ਰ ਆਈਆਂ। ਹਾਲਾਂਕਿ ਇਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਕਿਉਂਕਿ ਨਾਗਰਿਕਤਾ ਜੋ ਪਾਸਪੋਰਟ ਹੈ ਉਹਨਾਂ ਦੀ ਹਿੰਦੁਸਤਾਨੀ ਸੀ, ਪਰ ਭਾਵੇਂ ਵਿਆਹ Pakistan ਦੇ ਵਿੱਚ ਹੋਏ ਸੀ। ਇਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਿਤਾ ਕੋਲ ਛੱਡ ਦਿੱਤਾ ਗਿਆ, ਯਾਨੀ Pakistan ਭੇਜ ਦਿੱਤਾ ਗਿਆ। ਇਹ ਔਰਤਾਂ ਇੱਥੇ ਰਹਿ ਗਈਆਂ। ਯੂਪੀ ਦੇ ਜੌਨਪੁਰ ਤੋਂ ਆਈ ਇੱਕ ਔਰਤ ਨੇ ਤਾਂ ਬਾਰਡਰ ਦੇ ਉੱਪਰ ਆਪਣਾ ਜੋ ਦੁੱਖ ਹੈ, ਆਪਣਾ ਜੋ ਦਰਦ ਹੈ, ਉਸ ਨੂੰ ਬਿਆਨ ਕਰਦੇ ਹੋਏ ਚੀਖ ਹੀ ਪਈ। ਉਸਨੇ ਕਿਹਾ ਕਿ ਮੈਂ ਇੱਥੇ ਹੀ ਧਰਨਾ ਲਾ ਕੇ ਬੈਠ ਜਾਵਾਂਗੀ ਜੇਕਰ ਮੈਨੂੰ ਨਹੀਂ ਜਾਣ ਦਿੱਤਾ, ਮੇਰੇ ਬੱਚੇ ਉੱਧਰ ਨੇ, ਮੇਰਾ ਸ਼ੌਹਰ ਉੱਧਰ ਹੈ, ਇਸ ਕਰਕੇ ਮੈਨੂੰ ਉੱਧਰ ਜਾਣ ਦਿੱਤਾ ਜਾਵੇ। ਇਸ ਕਰਕੇ ਇਸ ਔਰਤ ਨੇ ਕਿਹਾ ਕਿ ਜੇਕਰ ਮੈਨੂੰ ਨਹੀਂ ਜਾਣ ਦਿੱਤਾ ਗਿਆ ਤਾਂ ਮੈਂ ਇੱਥੇ ਹੀ ਧਰਨਾ ਲਾ ਕੇ ਬੈਠੂੰਗੀ। ਇਸ ਔਰਤ ਦਾ ਜੋ ਗੁੱਸਾ ਸੀ, ਜੋ ਦਰਦ ਸੀ, ਉਹ ਵੀ ਸੁਣੋ।
छोटे छोटे बच्चों को अकेला भेज दिया।
नहीं तो यही मरेंगे आज हम लोग।
आज तो मैं यहाँ जहर खा के मर जाऊंगी। मुझे आज किसी भी हालत में अपने घर जाना है।
क्या नाम आपका?
मेरा नाम अफशीन जहांगीर है, जोधपुर से हूँ।
कहाँ से आप?
900 किलोमीटर हम लोग आए हैं यहाँ पर।
क्या हुआ बच्चे कितने कितने बच्चे आपके?
मैं 11 साल हो गए मेरी शादी को वहाँ पर। मम्मी पापा से मिलने आई थी। विद इन 48 आवर्स में खाली करो, निकल गए।
कितने बच्चे आपके?
मेरे दो बच्चे बॉर्डर के उस पार खड़े हुए अपने पापा के साथ हैं।
या फिर गवर्नमेंट को टाइम देना चाहिए था, टाइम देना चाहिए था।
या फिर है ना, गवर्नमेंट ने ये क्यों नहीं चलाया कि जिनकी शादियां हुई हुई है, जो बच्चे यहाँ आए हुए हैं, उनको ये प्रोटोकॉल फॉलो करना है। बस हेडलाइन चला दी 48 आवर्स की।
15 दिन बाद टाइम।
मुझे कुछ नहीं पता, मेरी आवाज़ जहाँ तक भी पहुँच रही है, मुझे आज किसी भी हालत में बॉर्डर क्रॉस करना है, वरना मैं यही धरना दे के बैठ जाऊंगी।
ਤੇ ਇਹ ਔਰਤ ਕਹਿੰਦੀ ਨਜ਼ਰ ਆਈ ਕਿ ਜੇਕਰ ਮੈਨੂੰ Pakistan ਨਾ ਜਾਣ ਦਿੱਤਾ ਗਿਆ, ਮੇਰੇ ਬੱਚਿਆਂ ਕੋਲ ਨਾ ਜਾਣ ਦਿੱਤਾ, ਤਾਂ ਮੈਂ ਇੱਥੇ ਹੀ ਧਰਨਾ ਲਾ ਕੇ ਬੈਠ ਜਾਵਾਂਗੀ। ਪਰ ਸਰਕਾਰਾਂ ਦੇ ਫੈਸਲੇ ਦੇ ਅੱਗੇ ਆਮ ਇਨਸਾਨ ਦੀ ਕਿੱਥੇ ਚੱਲਦੀ ਹੈ? ਇੱਕ ਹੋਰ ਔਰਤ ਇੱਥੇ ਪਹੁੰਚੀ ਹੋਈ ਸੀ, ਉਸ ਦੇ ਬੱਚੇ ਇਸ ਸਮੇਂ Pakistan ਦੇ ਵਿੱਚ ਨੇ, ਪਤੀ Pakistan ਦੇ ਵਿੱਚ, ਪਰ ਇਹ ਔਰਤ ਹਿੰਦੁਸਤਾਨ ਆਈ ਹੋਈ ਸੀ ਆਪਣੇ ਰਿਸ਼ਤੇਦਾਰਾਂ ਕੋਲ, ਕਿਉਂਕਿ ਹਿੰਦੁਸਤਾਨੀ ਪਾਸਪੋਰਟ ਹੈ, ਇਸ ਕਰਕੇ ਆਈ ਹੋਈ ਸੀ। ਪਰ ਹੁਣ ਸਰਕਾਰਾਂ ਦੇ ਫੈਸਲੇ ਤੋਂ ਬਾਅਦ ਇਸ ਨੂੰ ਹਿੰਦੁਸਤਾਨ ਦੇ ਵਿੱਚ ਰਹਿਣਾ ਪੈ ਰਿਹਾ, ਬੱਚੇ ਅਤੇ ਪਤੀ Pakistan ਦੇ ਵਿੱਚ ਨੇ।
मुझे नेशनलिटी मिली नहीं है। मेरे पास पूरा नेशनलिटी का मेरा स्लिप है, मेरे हस्बैंड की पूरी हर चीज की डॉक्यूमेंट्स है मेरे पास, जो पाकिस्तानी नेशनल है, मेरी बच्चे पाकिस्तानी नेशनल है, मेरी क्यों एंट्री बंद है? मैंने क्या किया है? मेरी बच्चा माँ के बगैर कैसे रहेगी? कोई हुकूमत के नहीं कहती है, कहीं भी आप चले जाए, किसी भी मुल्क चले जाए, माँ से जुदा किसी बच्चे को नहीं किया जाता। हम तो 20 साल से वहाँ पे, मैं तो माँ बाप से एक महीने के लिए मिलने आई थी खाली।
अब प्रॉब्लम क्या आ रही है आपको?
एक महीने के लिए मिलने आई थी मैं तो माँ बाप से।
लगता है ना कि सरकार को स्पेशल तौर पे ऐसे केसों के बारे में सोचना चाहिए।
अभी के अभी कुछ ना कुछ करे, हम तो यही मरेंगे।